ਪੇਟੀ ਦੇ 7 ਆਦਮੀਆਂ ਨੂੰ ਕੀ ਕਰਨ। ਅੱਜ 7 ਆਦਮੀ ਜੋ ਐਨਐਸਏ سے ਛੁੱਟ ਕੇ ਆਏ ਹਨ उनको उनका नंबर एफआईआर में पेश किया गया है जिनमें आ... बसंत सिंह जी गुरमीत सिंह और प्रधानमंत्री बाजू के दलजीत कलसी और तीन जाने थे जिनको आज पेश किया गया और चार दिन का पुलिस रिमांड इनको मिल गया तो क्या रिमांड में क्या हासिल होगा इनको देखो इनकी जो प्ली थी कि इन्होंने मोबाइल रिकवर करने हैं जो अगर कोई हथियार यूज़ हुआ वेपन यूज़ हुआ तो उनको रिकवर करना है प्लस और कुछ कुछ करनी है कि और और कौन इस शामिल था इसमें तो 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 पहले पहले जेल में रह चुके हैं हैं जी आज दोबारा पेश करने उधर पूरा देखो जो डब्ल्यू में था वो तो उनकी एन थी ਉਹ ਖਤਮ ਹੋ ਗਈ ਹੈ ਆਪ 39 ਨੰਬਰ ਮੇ ਹੀ ਪ੍ਰਸੀਡਿੰਗ ਚੱਲੇਗੀ ਅੱਜ ਇਹ ਗੱਲਬਾਤ ਜੜੀ ਹੈ ਅੱਜ ਜਿਹੜੇ ਪਹਿਲਾਂ ਐਨਐਸਏ ਤਹਿ ਦੋਸ਼ੀ ਬੰਦ ਸੀਗੇ ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਕੀ ਨਾਮ ਹੈ ਜੀ ਐਨਐਸਏ ਦੇ ਸੱਤ ਬੰਦਿਆਂ ਦੇ ਕੀ ਨਾਮ ਹੈ ਜੀ ਸਰ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿੱਥੇ ਸਰ ਪਹਿਲੇ ਕਿਹੜੀ ਜੇਐਸ ਸੀ ਹੁਣ ਕਿਹੜੀ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਅਜਨਾਲੇ ਦਾ ਮਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਰੂ ਗਾਰਡ ਬੰਦ ਸੀਗੇ ਉਦੋਂ ਰਿਹਾਈ ਹੋਣ ਤੇ ਅਸੀਂ ਇਸ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ ਪੱਕੀ ਤੀਜ ਦਾ ਕਿ ਇਹਨਾਂ ਦਾ ਪੁਲਿਸ ਰਿਪੋਰਟ ਸਰ ਕੀ ਤੁਹਾਡੇ ਕੋਲ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਹ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵਿਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜੁਰੀ ਆ ਤਫਤੀਸ਼ ਸਾਡੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵਿਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਕੰਮ ਹੋਈ ਹੋਈ ਹੈ ਇਹ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਆਪਣੇ ਪਾਸੇ ਦਾ ਐਨਐਸਏ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਮਰਤਪਨ ਦਾ ਸਾਥੀ ਨੇ ਸਾਰੇ ਜੀ ਹਾਂਜੀ ਹਾਂਜੀ ਹਾਂ ਬਿਲਕੁਲ। ਇਹ ਐਫਆਈਆਰ ਦੇ ਵਿੱਚ ਥਾਣੇ ਦਾ ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ। ਸਾਰੇ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ।